ਸਰਕਾਰ ਦੇ ਨੁਮਾਇੰਦੇ ਤੇ ਇਹ ਕਹਿ ਰਹੇ ਨੇ ਕਿ ਜਿਹੜੇ ਅਫਸਰਸ਼ਾਹੀ ਹੈ, ਉਹ ਸਾਡੀ ਗੱਲ ਨਹੀਂ ਮੰਨ ਰਹੀ। ਕੱਲ੍ਹ ਜਿਹੜਾ ਗੋਗੀ ਜੀ ਵੱਲੋਂ ਆਪਣਾ ਨੀਂਹ ਪੱਥਰ ਵੀ ਤੋੜ ਦਿੱਤਾ ਗਿਆ।
ਵੇਖੋ, ਮੇਰੀ ਗੱਲ ਸੁਣੋ, ਐਮਐਲਏ ਜਿਹੜਾ ਹੈ ਨਾ, ਉਹ ਫਰਸਟ੍ਰੇਟਡ ਹੋਊਗਾ ਤੇ ਤੋੜੂਗਾ, ਕਿਉਂਕਿ ਸਹੀ ਗੱਲ ਹੈ, ਅਫਸਰ ਨਹੀਂ ਮੰਨ ਰਹੇ।
650 ਕਰੋੜ ਰੁਪਏ ਲਗਾਉਣ ਦੀ ਗੱਲ ਆਖੀ ਗਈ ਇੱਥੇ, ਕਿੱਥੇ ਗਿਆ ਉਹ? ਸਰਕਾਰਾਂ ਨੂੰ ਉਹਦੀ ਜਾਂਚ ਨਹੀਂ ਕਰਨੀ ਚਾਹੀਦੀ ਕਿ ਉਹ ਪੈਸਾ ਕਿੱਥੇ ਲੱਗਿਆ ਕਿ ਨਹੀਂ ਲੱਗਿਆ?
ਦੇਖੋ, ਇਹ ਤੇ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਅਸੀਂ ਮੰਨਦੇ ਹਾਂ, ਤੁਹਾਡੇ ਵਰਗੇ ਲੋਕ ਮੰਨਦੇ ਆ, ਅਸੀਂ ਜਿਹੜੇ ਇੱਥੇ ਖੜੇ ਆ, ਇਹ ਮੰਨਦੇ ਆ। ਜਿਹੜੇ ਆਮ ਲੋਕੀ ਪੈਸੇ ਲੈ ਕੇ ਬਹਿ ਜਾਂਦੇ ਆ, ਜਿਹੜੇ ਵੰਡਣ ਵਾਲੇ ਆ, ਉਹ ਤੇ ਇੱਥੇ ਆ ਕੇ ਪਾਰਟਿਸਿਪੇਟ ਨਹੀਂ ਨਾ ਕਰ ਸਕਦੇ। ਉਹ ਨਹੀਂ ਨਾ ਕਹਿ ਸਕਦੇ, ਇੱਥੇ ਅਕਾਲੀ ਦਲ ਵਾਲੇ ਆ ਕੇ ਕਹਿਣ ਇਹ ਗੱਲ ਨੂੰ ਵੀ ਅਸੀਂ ਜੀ, ਅਸੀਂ ਵੀ ਗਲਤ ਕਹਿੰਦੇ ਆ ਜੀ ਆਮ ਆਦਮੀ। ਉਹ ਤੇ ਆਪੋਜੀਸ਼ਨ ਸਮਝ ਕੇ ਆ ਰਹੇ ਆ, ਪਰ ਉਹਨਾਂ ਨੇ ਕੀ ਕੀਤਾ ਉਹਨਾਂ ਦੀ ਸਰਕਾਰ ਦੇ ਟਾਈਮ ਤੇ? ਕਾਂਗਰਸ ਨੇ ਕੀ ਕੀਤਾ ਉਹਨਾਂ ਦੀ ਸਰਕਾਰ ਦੇ ਟਾਈਮ ਦੇ ਉੱਤੇ, ਰਾਈਟ? ਇਹ ਕਿਤੇ ਨਾ ਕਿਤੇ ਮੈਂ ਫੇਰ ਤੋਂ ਦੁਹਰਾ ਕੇ ਇੱਕੋ ਗੱਲ ਕਹੂੰਗੀ, ਇਹ ਲੋਕੀ ਤੇ ਪੋਲਿਟਿਕਸ, ਤਾਲੀ ਦੋ ਹੱਥਾਂ ਨਾਲ ਵੱਜਦੀ, ਇੱਕ ਹੱਥ ਨਾਲ ਨਹੀਂ ਵੱਜਦੀ।
ਗੋਗੀ ਜੀ ਦਾ ਜਿਹੜਾ ਕੱਲ੍ਹ ਕਦਮ ਚੁੱਕਿਆ, ਉਸ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਨਹੀਂ, ਮੈਂ ਤਾਂ ਗੋਗੀ ਜੀ ਦਾ ਧੰਨਵਾਦ ਕਰਦਾ। ਉਹਨਾਂ ਦਾ ਡਰਾਮਾ ਕਰਨ ਨਾਲ ਸਾਡੇ ਇੱਥੇ ਸੰਗਤ 10-20% ਵੱਧ ਆਈ ਹੈ ਤੇ ਪਰ ਉਹਨਾਂ ਨੂੰ ਸਮਝ ਆ ਗਈ ਗੱਲ, ਇਹਦੇ ਵਾਸਤੇ ਵੀ ਧੰਨਵਾਦ ਕਰਦਾ। ਮੈਂ ਤਾਂ ਪਹਿਲਾਂ ਹੀ ਕਿਹਾ, 116 ਰਹਿ ਗਏ ਆ, ਉਹਨਾਂ ਨੂੰ ਸਮਝਾਉਣਾ ਹੈ, ਗੋਗੀ ਜੀ ਨੂੰ ਸਮਝ ਆ ਗਈ, ਉਹਨਾਂ ਦਾ ਧੰਨਵਾਦ।
ਐਮਐਲਏ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਅਧਿਕਾਰੀ ਨੇ, ਅਫਸਰਸ਼ਾਹੀ ਹੈ, ਉਹ ਜਿਹੜਾ ਹਾਵੀ ਹੋਈ ਹੈ, ਯਾਨੀ ਕਿ ਸਰਕਾਰ ਵਿੱਚ ਅਫਸਰਸ਼ਾਹੀ ਕੋਈ ਕੰਮ ਨਹੀਂ ਕਰਕੇ ਰਾਜੀ, ਤਾਂ ਕਰਕੇ ਲੱਗ ਰਿਹਾ ਕਿ ਬੁੱਢਾ ਨਾਲਾ ਸਾਫ਼ ਨਹੀਂ ਹੋਇਆ।
ਸਾਡਾ ਸੰਵਿਧਾਨ ਤਾਂ ਜੀ ਇਲੈਕਟਡ ਰਿਪਰੈਜ਼ੈਂਟੇਟਿਵ ਨੂੰ ਉੱਤੇ ਰੱਖਦਾ ਹੈ ਅਫਸਰਸ਼ਾਹੀ ਤੋਂ। ਹੁਣ ਜੇ ਇਹ ਆਪਣੇ ਆਪ ਨੂੰ ਹੇਠਾਂ ਸਮਝਦੇ ਆ ਤਾਂ ਫਿਰ ਇਹ ਰਾਹ ਖਾਲੀ ਕਰ ਦੇਣ, ਕੋਈ ਹੋਰ ਆ ਜਾਊਗਾ, ਕਿਉਂਕਿ ਇਹਨਾਂ ਨੂੰ ਫਿਰ ਗੱਲ ਹੀ ਨਹੀਂ ਸਮਝ ਆਈ, ਸੰਵਿਧਾਨ ਤਾਂ ਪੜ੍ਹਿਆ ਨਹੀਂ ਲੱਗਦਾ। ਤੇ ਸੰਵਿਧਾਨ ਦੇ ਵਿੱਚ ਤੁਹਾਡੇ ਕੋਲ ਤਾਕਤ ਜ਼ਿਆਦਾ ਅਫਸਰਸ਼ਾਹੀ ਨਾਲੋਂ। ਹੁਣ ਜੇ ਅਫਸਰਸ਼ਾਹੀ ਜਿਹੜੀ ਹੈ ਤੁਹਾਡੇ ਤੇ ਹਾਵੀ ਹੈ, ਫਿਰ ਤੁਹਾਡੀ ਨਲਾਇਕੀ ਹੈ, ਹੁਣ ਅਸੀਂ ਕੀ ਕਹਿ ਸਕਦੇ ਹਾਂ?
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਰਾਹੀ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਅੱਜ ਇੱਕ ਲੁਧਿਆਣਾ ਦੇ ਵਿੱਚ ਕਾਲੇ ਪਾਣੀਆਂ ਦਾ ਮੋਰਚਾ ਜਿਹੜਾ ਲਗਾਇਆ ਗਿਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਨੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇੱਥੇ ਮੌਜੂਦ ਨੇ, ਜਿਹੜੇ ਪਰਿਆਵਰਣ ਪ੍ਰੇਮੀ ਨੇ, ਉਹ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ। ਤੇ ਫਿਰੋਜ਼ਪੁਰ ਰੋਡ ਤੇ ਜਿਹੜਾ ਇਹ ਮੋਰਚਾ ਜਿਹੜਾ ਇੱਥੇ ਲੱਗਿਆ ਹੈ, ਸਟੇਜ ਬਣਾਇਆ ਗਿਆ ਹੈ ਤੇ ਇੱਥੇ ਜਿਹੜੇ ਨੇ ਲਗਾਤਾਰ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ ਤੇ ਚਿੰਤਾ ਜਤਾ ਰਹੀਆਂ ਨੇ, ਕਿਉਂਕਿ ਬੁੱਢੇ ਨਾਲੇ ਦੇ ਹਾਲਾਤ ਜਿਨ੍ਹਾਂ ਵੱਲੋਂ ਦੇਖੇ ਗਏ ਨੇ, ਉਹ ਜੋ ਬੁੱਢਾ ਨਾਲਾ ਜੋ ਹੈ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਜ਼ਹਿਰ ਫੈਲਾ ਰਿਹਾ ਹੈ, ਜ਼ਹਿਰ ਉਸ ਵੱਲੋਂ ਜਿਹੜਾ ਹੈ ਉਸ ਤੇ ਬੁੱਢੇ ਨਾਲੇ ਦਾ ਜਿਹੜਾ ਜ਼ਹਿਰ ਹੈ ਪੂਰੇ ਪੰਜਾਬ ਦੇ ਵਿੱਚ ਪਹੁੰਚ ਰਿਹਾ ਹੈ, ਕੈਂਸਰ ਦੇ ਰੂਪ ਵਿੱਚ ਕਾਲਾ ਪੀਲੀਆ ਜਿਹੜਾ ਉਸ ਤਰ੍ਹਾਂ ਹੋ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜਾ ਇੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਫਿਰੋਜ਼ਪੁਰ ਰੋਡ ਤੇ ਜਿਹੜਾ ਕੀਤਾ ਜਾ ਰਿਹਾ ਹੈ। ਕਿਸਾਨ ਜਥੇਬੰਦੀਆਂ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ ਤੇ ਇੱਕ ਮੋਰਚਾ ਜਿਹੜਾ ਇੱਕ ਸਟੇਜ ਬਣਾਇਆ ਗਿਆ, ਉੱਥੇ ਜੋ ਹੈ ਲੋਕ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਾਫੀ ਗਿਣਤੀ ਵਿੱਚ ਜਿਹੜੇ ਨੇ ਲੋਕ, ਜਿਹੜੇ ਪਰਿਆਵਰਣ ਪ੍ਰੇਮੀ ਨੇ, ਉਹ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਤੇ ਭਾਈਵਾਲਾ ਚੌਂਕ ਤੱਕ ਜਿਹੜਾ ਇੱਕ ਮਾਰਚ ਕੱਢਿਆ ਜਾਣਾ ਹੈ। ਉਸ ਤੋਂ ਪਹਿਲਾਂ ਇੱਥੇ ਜਿਹੜਾ ਹੈ ਵੇਰਕਾ ਜਿਹੜਾ ਮਿਲਕ ਪਲਾਂਟ ਹੈ, ਉਸ ਦੇ ਬਾਹਰ ਜਿਹੜਾ ਹੈ ਇੱਕ ਧਰਨਾ ਜਿਹੜਾ ਲਗਾਇਆ ਗਿਆ ਹੈ।
ਕਿਉਂਕਿ ਲੋਕ ਸਵਾਲ ਚੁੱਕ ਰਹੇ ਨੇ, 350 ਕਰੋੜ ਰੁਪਇਆ ਜਿਹੜਾ ਪ੍ਰੋਜੈਕਟ ਆਇਆ ਸੀ ਬੁੱਢੇ ਨਾਲੇ ਦਾ, ਉਹ ਕਿੱਥੇ ਉਸ ਦਾ ਪੈਸਾ ਲੱਗਿਆ, ਕਿੱਥੇ ਜੋ ਹੈ ਕੰਮ ਹੋਇਆ, ਕਿ ਬੁੱਢਾ ਨਾਲਾ ਤੇ ਹਾਲਾਤ ਤੋਂ ਪਹਿਲਾਂ ਤੋਂ ਵੀ ਬਦ ਤੋਂ ਜਿਹੜੇ ਬੱਤਰ ਹੁੰਦੇ ਜਾ ਰਹੇ ਨੇ। ਕਿਸਾਨ ਵੱਡੀ ਗਿਣਤੀ ਵਿੱਚ, ਜਿਹੜੇ ਜਥੇਬੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ ਇੱਥੇ ਪੁੱਜੀਆਂ ਹੋਈਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਝੰਡੇ ਡੰਡੇ ਲੈ ਕੇ ਜਿਹੜੇ ਨੇ ਕਿਸਾਨ ਇੱਥੇ ਮੌਜੂਦ ਨੇ। ਲਗਾਤਾਰ ਚਿੰਤਾ ਜਤਾਈ ਜਾ ਰਹੀ ਹੈ ਫੈਕਟਰੀਆਂ, ਡੇਅਰੀਆਂ ਤੇ ਡਾਈਂਗਾਂ ਵੱਲੋਂ ਜਿਹੜਾ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾ ਦਿੱਤਾ ਗਿਆ, ਗੰਦਾ ਨਾਲਾ ਬਣਾ ਦਿੱਤਾ ਗਿਆ, ਉਸ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ। ਇੱਥੇ ਵੱਡੀ ਗਿਣਤੀ ਵਿੱਚ ਅੱਜ ਇਕੱਠ ਹੋਇਆ ਹੈ ਤੇ ਸਰਕਾਰਾਂ ਜਿਹੜੀਆਂ ਪਹਿਲਾਂ ਨੇ, ਜਿਨ੍ਹਾਂ ਵੱਲੋਂ ਕਿਹਾ ਜਾਂਦਾ ਸੀ ਕਿ ਬੁੱਢਾ ਨਾਲਾ ਸਾਫ਼ ਕੀਤਾ ਜਾਏਗਾ ਜਾਂ ਕਰ ਦਿੱਤਾ ਗਿਆ ਹੈ, ਉਸ ਨੂੰ ਲੈ ਕੇ ਉਸ ਦੇ ਹਾਲਾਤਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਵੱਡੀ ਚਿੰਤਾ ਜਿਹੜੀ ਜਤਾਈ ਜਾ ਰਹੀ ਹੈ, ਕਿਉਂਕਿ ਬੁੱਢਾ ਨਾਲਾ ਕਿਤੇ ਵੀ ਸਾਫ਼ ਨਜ਼ਰ ਨਹੀਂ ਆ ਰਿਹਾ, ਉਸ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਤੇ ਨਾਲ ਹੀ ਪਿਛਲੇ ਕੱਲ੍ਹ ਦੀ ਗੱਲ ਕਰੀਏ ਤੇ ਕੱਲ੍ਹ ਵਿਧਾਇਕ ਗੁਰਪ੍ਰੀਤ ਗੋਗੀ ਵੱਲੋਂ ਜਿਹੜਾ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਆਪਣੇ ਨਾਂ ਦਾ ਨੀਂਹ ਪੱਥਰ ਲਗਾਇਆ ਗਿਆ ਸੀ, ਉਹ ਵੀ ਜੋ ਹੈ ਕੱਲ੍ਹ ਤੋੜਿਆ ਗਿਆ ਹੈ। ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਨਜ਼ਰ ਆ ਰਹੀ ਹੈ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਫਸਰਸ਼ਾਹੀ ਜਿਹੜੀ ਹੈ ਉਹ ਕੰਮ ਨਹੀਂ ਕਰ ਰਹੀ ਤੇ ਸਰਕਾਰ ਉਸ ਕਰਕੇ ਜਿਹੜੀ ਹੈ ਬਦਨਾਮ ਹੋ ਰਹੀ ਹੈ। ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਨੇ ਪਰਿਆਵਰਨ ਪ੍ਰੇਮੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਸਾਡੇ ਨਾਲ ਨੇ ਮਾਨ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਇਕੱਠ ਕਾਫੀ ਹੋ ਗਿਆ ਹੈ, ਲੋਕਾਂ ਵਿੱਚ ਜਾਗਰੂਕਤਾ ਵੀ ਨਜ਼ਰ ਆ ਰਹੀ ਹੈ, ਕਿਉਂਕਿ ਬੁੱਢੇ ਨਾਲੇ ਕਰਕੇ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ, ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਫਸਲਾਂ ਖਰਾਬ ਹੋ ਰਹੀਆਂ, ਕਿੱਦਾਂ ਦੇਖ ਰਹੇ ਹੋ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਇਹ ਸਾਰੀ ਗੱਲ ਦੇ ਪਿੱਛੇ ਲੋਕਾਂ ਦਾ ਕਸੂਰ ਹੈ। ਲੋਕੀ ਇਹੋ ਜਿਹੇ ਪੋਲੀਟੀਸ਼ੀਅਨ ਚੂਜ਼ ਕਰਦੇ ਆ, ਤਦ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਇਹ ਕੋਈ 2.5 ਸਾਲਾਂ ਦੇ ਵਿੱਚ ਤੇ ਹੋਇਆ ਨਹੀਂ, ਪਿਛਲੇ ਲੰਬੇ ਟਾਈਮ ਤੋਂ ਹੋ ਰਿਹਾ। ਇਹ ਕਦੀ ਬੁੱਢਾ ਦਰਿਆ ਸਾਫ਼ ਵੀ ਹੁੰਦਾ ਹੋਊਗਾ? ਜਦੋਂ ਸਾਫ਼ ਸੀਗਾ, ਉਸ ਟਾਈਮ ਤੇ ਉੱਤੇ ਕਿਹੜੀ ਗਵਰਨਮੈਂਟ ਸੀਗੀ? ਉਸ ਟਾਈਮ ਤੇ ਕਿਹੜੇ ਲੋਕ ਸੀਗੇ ਜਿਹੜੇ ਵੋਟਾਂ ਦੇ ਟਾਈਮ ਦੇ ਉੱਤੇ ਪੈਸੇ ਲੈ ਲੈਂਦੇ ਆ? ਉਹੀ ਕਰਪਸ਼ਨ, ਉਹੀ ਫਾਈਲਾਂ ਘੁੰਮਦੀਆਂ ਨੇ, ਉੱਥੇ ਹੀ ਸਾਰਾ ਕੁਝ ਕਰਪਟ ਸਿਸਟਮ ਚੱਲਦਾ, ਇਸੇ ਕਰਕੇ ਸਾਰਾ ਕੁਝ ਚੱਲ ਰਿਹਾ।
ਲੇਕਿਨ ਸਰਕਾਰ ਦੇ ਨੁਮਾਇੰਦੇ ਤੇ ਇਹ ਕਹਿ ਰਹੇ ਨੇ ਕਿ ਜਿਹੜੇ ਅਫਸਰਸ਼ਾਹੀ ਹੈ ਉਹ ਸਾਡੀ ਗੱਲ ਨਹੀਂ ਮੰਨ ਰਹੀ। ਕੱਲ੍ਹ ਜਿਹੜਾ ਗੋਗੀ ਜੀ ਵੱਲੋਂ ਆਪਣਾ ਨੀਂਹ ਪੱਥਰ ਵੀ ਤੋੜ ਦਿੱਤਾ ਗਿਆ।
ਵੇਖੋ, ਮੇਰੀ ਗੱਲ ਸੁਣੋ, ਐਮਐਲਏ ਜਿਹੜਾ ਹੈ ਨਾ, ਉਹ ਫਰਸਟ੍ਰੇਟਡ ਹੋਊਗਾ ਤੇ ਤੋੜੂਗਾ, ਕਿਉਂਕਿ ਸਹੀ ਗੱਲ ਹੈ, ਅਫਸਰ ਨਹੀਂ ਮੰਨ ਰਹੇ। ਇਹ ਸਰਕਾਰ ਦੇ ਵਿੱਚ ਬਹੁਤ ਹੱਦ ਤੱਕ ਅਫਸਰ ਜਿਹੜੇ ਆ ਉਹ ਕਹਿਣਾ ਨਹੀਂ ਮੰਨਦੇ। ਦੂਜੀ ਗੱਲ ਇਹ ਵੀ ਜਿਹੜੇ ਲੋਕੀ ਆ ਨਾ, ਉਹ ਵੀ ਤੇ ਉਹੋ ਜਿਹੇ ਹੀ ਆ ਅੱਗੋਂ। ਲੋਕਾਂ ਨੂੰ ਇਲੈਕਸ਼ਨ ਦੇ ਟਾਈਮ ਦੇ ਉੱਤੇ ਟੈਸਟ ਕਰੋ ਜਾ ਕੇ, ਉਦੋਂ ਉਹਨਾਂ ਦੇ ਸਾਹਮਣੇ ਕੈਮਰਾ ਤੇ ਮਾਈਕ ਲੈ ਕੇ ਜਾਣਾ ਚਾਹੀਦਾ ਹੈ ਵੀ ਤੁਸੀਂ ਕਿੰਨੇ ਪੈਸਿਆਂ ਦੇ ਵਿੱਚ ਵਿਕੋਗੇ। ਜਦੋਂ ਇਲੈਕਸ਼ਨ ਹੁੰਦੀ ਹੈ, ਇੱਕ ਮਹੀਨਾ ਪੂਰਾ ਇਹਨਾਂ ਦਾ ਵਿਆਹ ਚੱਲਦਾ ਹੈ, ਜਦੋਂ ਥਾਲੀਆਂ ਲੈ ਕੇ ਕਿਸੇ ਦੇ ਘਰ ਸੂਟ ਜਾ ਰਹੇ ਹੈ, ਕਿਸੇ ਦੇ ਘਰ ਸ਼ਰਾਬ ਜਾ ਰਹੀ ਹੈ, ਕਿਸੇ ਦੇ ਲੈਂਟਰ ਪੈ ਰਹੇ ਨੇ, ਕਿਸੇ ਦੇ ਈ ਰਿਕਸ਼ੇ ਪੈ ਰਹੇ ਨੇ, ਕਿਸੇ ਦਾ ਕੋਈ ਰਿਸ਼ਤੇਦਾਰ ਹੈ, ਰਾਈਟ? ਸੋ ਮੈਨੂੰ ਇਹ ਲੱਗਦਾ ਹੈ ਵੀ ਇਸ ਟਾਈਮ ਦੇ ਉੱਤੇ ਜਿਹੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਲੋਕਾਂ ਨੂੰ ਖੁਦ ਨੂੰ ਵੇਖਣਾ ਚਾਹੀਦਾ। ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ ਵੱਜਦੀ ਹੈ। ਜੋ ਮੌਜੂਦਾ ਸਿਸਟਮ ਦਾ ਹਾਲ ਹੈ, ਇਹ ਲੋਕਾਂ ਕਰਕੇ ਤੇ ਪਲੱਸ ਪੋਲੀਟੀਸ਼ੀਅਨ ਤੇ ਪੁਰਾਣੀਆਂ ਸਰਕਾਰਾਂ ਕਰਕੇ ਹੀ ਹੈ।
650 ਕਰੋੜ ਰੁਪਏ ਲਗਾਉਣ ਦੀ ਗੱਲ ਆਖੀ ਗਈ ਇੱਥੇ, ਕਿੱਥੇ ਗਿਆ ਉਹ? ਸਰਕਾਰਾਂ ਨੂੰ ਉਹਦੀ ਜਾਂਚ ਨਹੀਂ ਕਰਨੀ ਚਾਹੀਦੀ ਕਿ ਉਹ ਪੈਸਾ ਕਿੱਥੇ ਲੱਗਿਆ ਕਿ ਨਹੀਂ ਲੱਗਿਆ?
ਉਹ ਇਹ ਤੇ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਅਸੀਂ ਮੰਨਦੇ ਹਾਂ, ਤੁਹਾਡੇ ਵਰਗੇ ਲੋਕ ਮੰਨਦੇ ਆ, ਅਸੀਂ ਜਿਹੜਾ ਇੱਥੇ ਖੜੇ ਆ ਇਹ ਮੰਨਦੇ ਆ। ਜਿਹੜੇ ਆਮ ਲੋਕੀ ਪੈਸੇ ਲੈ ਕੇ ਬਹਿ ਜਾਂਦੇ ਆ, ਜਿਹੜੇ ਵੰਡਣ ਵਾਲੇ ਆ, ਉਹ ਤੇ ਇੱਥੇ ਆ ਕੇ ਪਾਰਟਿਸਿਪੇਟ ਨਹੀਂ ਨਾ ਕਰ ਸਕਦੇ। ਉਹ ਨਹੀਂ ਨਾ ਕਹਿ ਸਕਦੇ, ਇੱਥੇ ਅਕਾਲੀ ਦਲ ਵਾਲੇ ਆ ਕੇ ਕਹਿਣ ਇਹ ਗੱਲ ਨੂੰ ਵੀ ਅਸੀਂ ਜੀ ਅਸੀਂ ਵੀ ਗਲਤ ਕਹਿੰਦੇ ਆ ਜੀ ਆਮ ਆਦਮੀ। ਉਹ ਤੇ ਆਪੋਜੀਸ਼ਨ ਸਮਝ ਕੇ ਆ ਰਹੇ ਆ, ਪਰ ਉਹਨਾਂ ਨੇ ਕੀ ਕੀਤਾ ਉਹਨਾਂ ਦੀ ਸਰਕਾਰ ਦੇ ਟਾਈਮ ਤੇ? ਕਾਂਗਰਸ ਨੇ ਕੀ ਕੀਤਾ ਉਹਨਾਂ ਦੀ ਸਰਕਾਰ ਦੇ ਟਾਈਮ ਦੇ ਉੱਤੇ, ਰਾਈਟ? ਇਹ ਕਿਤੇ ਨਾ ਕਿਤੇ ਮੈਂ ਫੇਰ ਤੋਂ ਦੁਹਰਾ ਕੇ ਇੱਕੋ ਗੱਲ ਕਹੂੰਗੀ, ਇਹ ਲੋਕੀ ਤੇ ਪੋਲਿਟਿਕਸ। ਤਾਲੀ ਦੋ ਹੱਥਾਂ ਨਾਲ ਵੱਜਦੀ, ਇੱਕ ਹੱਥ ਨਾਲ ਨਹੀਂ ਵੱਜਦੀ।
ਹੱਲ ਕੀ ਹੈ ਇਹਦਾ? ਹੱਲ ਕਿੱਦਾਂ?
ਹੱਲ ਐਜੂਕੇਸ਼ਨ। ਲੋਕੀ ਐਜੂਕੇਟਿਡ ਹੋਣੇ ਚਾਹੀਦੇ ਆ, ਉਹਨਾਂ ਨੂੰ ਆਪਣੇ ਹੱਕਾਂ ਦਾ ਬਾਰੇ ਪਤਾ ਹੋਣਾ ਚਾਹੀਦਾ ਹੈ, ਉਹਨਾਂ ਨੂੰ ਰਾਈਟ ਟੂ ਵੋਟ ਦਾ ਪਤਾ ਹੋਣਾ ਚਾਹੀਦਾ, ਉਹਨਾਂ ਨੂੰ ਵੋਟ ਦੀ ਕੀਮਤ ਦਾ ਪਤਾ ਹੋਣਾ ਚਾਹੀਦਾ ਹੈ। ਸਹੀ ਐਜੂਕੇਟਿਡ ਲੋਕੀ ਆਉਣਗੇ ਤੁਹਾਡੀ ਸੁਸਾਇਟੀ ਦੇ ਵਿੱਚ ਤੇ ਇਹੋ ਜਿਹੀ ਕਰਪਸ਼ਨ ਨਹੀਂ ਹੋਊਗੀ। ਜਿੰਨਾ ਦੇਰ ਤੱਕ ਲੋਕੀ ਨਹੀਂ ਨਾ ਖਤਮ ਕਰਦੇ, ਉਨੀ ਦੇਰ ਤੱਕ ਇਹੀ ਚੱਲਦਾ ਰਹੂਗਾ।
ਜਸਕਿਰਤ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜਸਕਿਰਤ ਜੀ, ਅੱਜ ਵੱਡਾ ਮੋਰਚਾ ਜਿਹੜਾ ਲਗਾਇਆ ਗਿਆ, ਕਿੱਦਾਂ ਦੇਖ ਰਹੇ ਹੋ? ਕੋਈ ਫਰਕ ਪੈਣ ਵਾਲਾ ਹੈ ਸਰਕਾਰਾਂ ਤੇ?
ਦੇਖੋ, ਹੁਣ ਪ੍ਰੈਸ਼ਰ ਤਾਂ ਸਰਕਾਰਾਂ ਤੇ ਕਾਫੀ ਨਜ਼ਰ ਆ ਹੀ ਰਿਹਾ। ਕੱਲ ਤੁਸੀਂ ਦੇਖਿਆ ਕਿ ਐਮਐਲਏ ਸਾਹਿਬ ਨੇ ਬਥੇਰਾ ਜ਼ੋਰ ਲਾਇਆ ਸਰਕਾਰ ਨੂੰ ਸਮਝਾਉਣ ਤੇ, ਤੇ ਸਾਡਾ ਵੀ ਉਹੀ ਮਕਸਦ ਹੈ ਵੀ ਸਰਕਾਰਾਂ ਨੂੰ ਗੱਲ ਸਮਝ ਆਵੇ। ਹੁਣ ਇੱਕ ਐਮਐਲਏ ਸਾਹਿਬ ਸਮਝ ਗਏ, 116 ਰਹਿ ਗਏ, ਬਾਕੀ 116 ਨੂੰ ਸਮਝਾਉਣ ਦੀ ਕੋਸ਼ਿਸ਼ ਜਾਰੀ ਹੈ।
ਐਮਐਲਏ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਅਧਿਕਾਰੀ ਨੇ, ਅਫਸਰਸ਼ਾਹੀ ਹੈ, ਉਹ ਜਿਹੜਾ ਹਾਵੀ ਹੋਈ ਹੈ, ਯਾਨੀ ਕਿ ਸਰਕਾਰ ਵਿੱਚ ਅਫਸਰਸ਼ਾਹੀ ਕੋਈ ਕੰਮ ਨਹੀਂ ਕਰਕੇ ਰਾਜੀ, ਤਾਂ ਕਰਕੇ ਲੱਗ ਰਿਹਾ ਕਿ ਬੁੱਢਾ ਨਾਲਾ ਸਾਫ਼ ਨਹੀਂ ਹੋਇਆ।
ਸਾਡਾ ਸੰਵਿਧਾਨ ਤਾਂ ਜੀ ਇਲੈਕਟਡ ਰਿਪਰੈਜ਼ੈਂਟੇਟਿਵ ਨੂੰ ਉੱਤੇ ਰੱਖਦਾ ਹੈ ਅਫਸਰਸ਼ਾਹੀ ਤੋਂ। ਹੁਣ ਜੇ ਇਹ ਆਪਣੇ ਆਪ ਨੂੰ ਹੇਠਾਂ ਸਮਝਦੇ ਆ ਤਾਂ ਫਿਰ ਇਹ ਰਾਹ ਖਾਲੀ ਕਰ ਦੇਣ, ਕੋਈ ਹੋਰ ਆ ਜਾਊਗਾ, ਕਿਉਂਕਿ ਇਹਨਾਂ ਨੂੰ ਫਿਰ ਗੱਲ ਹੀ ਨਹੀਂ ਸਮਝ ਆਈ, ਸੰਵਿਧਾਨ ਤਾਂ ਪੜ੍ਹਿਆ ਨਹੀਂ ਲੱਗਦਾ। ਤੇ ਸੰਵਿਧਾਨ ਦੇ ਵਿੱਚ ਤੁਹਾਡੇ ਕੋਲ ਤਾਕਤ ਜ਼ਿਆਦਾ ਅਫਸਰਸ਼ਾਹੀ ਨਾਲੋਂ। ਹੁਣ ਜੇ ਅਫਸਰਸ਼ਾਹੀ ਜਿਹੜੀ ਹੈ ਤੁਹਾਡੇ ਤੇ ਹਾਵੀ ਹੈ, ਫਿਰ ਤੁਹਾਡੀ ਨਲਾਇਕੀ ਹੈ, ਹੁਣ ਅਸੀਂ ਕੀ ਕਹਿ ਸਕਦੇ ਹਾਂ?
ਲੋਕੀ ਪ੍ਰਭਾਵਿਤ ਨੇ ਬੁੱਢੇ ਨਾਲੇ ਕਰਕੇ। ਅੱਜ ਉਹ ਇੱਥੇ ਸਾਫ਼ ਨਜ਼ਰ ਆ ਰਿਹਾ ਕਿ ਵੱਡਾ ਇਕੱਠ ਜਿਹੜਾ ਹੋਇਆ ਇੱਥੇ, ਤੇ ਕਿੱਦਾਂ ਲੱਗ ਰਿਹਾ ਕਿ ਸਰਕਾਰ ਨੂੰ ਕੁਝ ਹੁਣ ਕਦਮ ਚੁੱਕੇਗੀ, ਕਿਉਂਕਿ ਹੁਣ ਲੋਕ ਜੋ ਹੈ ਜਾਗਰੂਕ ਹੋ ਰਹੇ ਨੇ ਲਗਾਤਾਰ?
ਦੇਖੋ, ਸਰਕਾਰ ਚੁੱਕੇਗੀ, ਜ਼ਰੂਰ ਚੁੱਕੇਗੀ, ਪਰ ਸਾਨੂੰ ਸਰਕਾਰ ਤੋਂ ਗਿਲਾ ਇਹ ਵੀ ਹੈ ਕਿ ਤੁਹਾਡੇ ਤੋਂ ਕਦਮ ਚੁਕਾਉਣ ਲਈ ਐਡਾ ਵੱਡਾ ਡੰਡਾ ਹਰ ਵਾਰੀ ਅਸੀਂ ਚੱਕ ਕੇ ਤੁਹਾਡੇ ਮਗਰ ਆਈਏ। ਜੇ ਨਹੀਂ ਤੁਸੀਂ ਚੁੱਕੋਗੇ ਤਾਂ ਡੰਡਾ ਅਸੀਂ ਲੈ ਕੇ ਆਵਾਂਗੇ ਤੁਹਾਡੇ ਪਿੱਛੇ। ਪਰ ਸਰਕਾਰ ਨੂੰ ਕੰਮ ਆਪਣੇ ਆਪ ਕਰਨਾ ਚਾਹੀਦਾ ਹੈ। ਸਰਕਾਰ ਨੂੰ ਇਲੈਕਟ ਇਸ ਕਰਕੇ ਕੀਤਾ ਜਾਂਦਾ ਹੈ ਕਿ ਉਹ ਸਾਡੀ ਨੁਮਾਇੰਦਗੀ ਕਰੇ, ਤੇ ਜੇ ਕੰਮ ਨਹੀਂ ਕਰਨਗੇ ਫਿਰ ਡੰਡਾ ਲੈ ਕੇ ਪਿੱਛੇ ਪਿੱਛੇ ਫਿਰ ਅਸੀਂ ਆ ਹੀ ਜਾਵਾਂਗੇ, ਕੋਈ ਗੱਲ।
650 ਕਰੋੜ ਰੁਪਏ ਖਰਚ ਹੋਣ ਦੀ ਗੱਲ ਆਖ ਰਹੀ ਹੈ, ਕਿੱਥੇ ਗਏ ਨੇ ਉਹ ਪੈਸੇ? ਤੁਸੀਂ ਕੀ ਮੰਨਦੇ ਹੋ, ਕਿੱਥੇ ਗਏ ਨੇ ਉਹ ਪੈਸੇ?
ਦੇਖੋ, ਮੈਂ ਉਸ ਵਿਵਾਦ 'ਚ ਨਹੀਂ ਪੈਂਦਾ ਵੀ ਕਿਸੇ ਨੇ ਖਾ ਲਏ ਜਾਂ ਲੱਗੇ ਕਿ ਨਹੀਂ ਲੱਗੇ। ਮੈਂ ਕਹਿੰਦਾ ਉਹਦਾ ਅਸਰ ਜ਼ਮੀਨ ਤੇ ਨਹੀਂ ਹੋਇਆ। ਉਹ 'ਚ ਸਰਕਾਰ ਦੀ ਨਲਾਇਕੀ ਹੈ ਜਾਂ ਸਰਕਾਰ ਦੀ ਕਰਪਸ਼ਨ ਹੈ, ਸਰਕਾਰ ਦੇਖੇ। ਸਾਨੂੰ ਤਾਂ ਪਾਣੀ ਸਾਫ਼ ਚਾਹੀਦਾ।
ਬੁੱਢੇ ਨਾਲੇ ਦੇ ਹਾਲਾਤ ਤੁਸੀਂ ਦੇਖੇ, ਤੁਸੀਂ ਲਗਾਤਾਰ ਮੁੱਦਾ ਚੁੱਕ ਰਹੇ ਹੋ। ਕੀ ਫਰਕ ਪੈ ਰਿਹਾ ਜਿੱਥੇ ਜਿੱਥੇ ਪਾਣੀ ਜਾ ਰਿਹਾ ਗੰਦਾ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਫੈਲ ਰਹੀਆਂ? ਕਿਉਂਕਿ ਤੁਸੀਂ ਜ਼ਮੀਨੀ ਸਤਰ ਨਾਲ ਜੁੜੇ ਹੋਏ ਹੋ, ਲੋਕਾਂ ਨਾਲ ਮਿਲੇ ਹੋ, ਕੀ ਲੱਗ ਰਿਹਾ?
ਦੇਖਣ ਦੇ ਵਿੱਚ ਤਾਂ ਕੋਈ ਫਰਕ ਨਜ਼ਰ ਨਹੀਂ ਆਉਂਦਾ। ਜੇ ਕੋਈ ਮਾੜਾ ਮੋਟਾ 19-21 ਦਾ ਪਿਆ ਹੋਊਗਾ ਤੇ ਉਹ ਇਹਨਾਂ ਦੇ ਮੈਜ਼ਰਮੈਂਟ ਲੈਬ 'ਚ ਹੀ ਪਤਾ ਲੱਗੂਗਾ, ਜਿਹੜਾ ਇੱਕ ਮੋਟਾ ਮੋਟਾ ਆਮ ਇਨਸਾਨ ਦੇਖ ਸਕਦਾ ਹੈ, ਜੋ ਕਿ ਦੇਖ ਕੇ ਪਤਾ ਲੱਗਣਾ ਚਾਹੀਦਾ ਕਿ ਸਾਫ਼ ਹੋ ਗਿਆ, ਉਹੋ ਜਿਹਾ ਕੋਈ ਫਰਕ ਨਜ਼ਰ ਨਹੀਂ ਆਉਂਦਾ।
ਇੱਕ ਜਿਹੜਾ ਬੰਨ ਲਾਉਣ ਦੀ ਗੱਲ ਆਖੀ ਗਈ ਹੈ ਤੇ ਕਈ ਲੋਕ ਉਸ ਚੀਜ਼ ਤੋਂ ਕਹਿ ਰਹੇ ਨੇ ਕਿ ਜਿਹੜਾ ਪਰਿਆਵਰਨ ਪ੍ਰੇਮੀ ਵੀ ਨੇ, ਕਿ ਅਗਰ ਬੰਨ ਲਾਉਂਦੇ ਆ ਤੇ ਸ਼ਹਿਰ ਨੂੰ ਜੋ ਹੈ ਕਾਫੀ ਤਕਲੀਫ ਹੋਏਗੀ, ਸ਼ਹਿਰ ਦੇ ਜਿਹੜੇ ਲੋਕ।
ਉਹ ਪਰਿਆਵਰਨ ਪ੍ਰੇਮੀ ਗਲਤ ਨਹੀਂ ਕਹਿ ਰਹੇ, ਪਰ ਗੱਲ ਇਹ ਹੈ ਕਿ ਹੁਣ ਇਸ ਵੇਲੇ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਜੇ ਸਰਕਾਰ ਦੀ ਨੀਅਤ ਹੀ ਸਾਫ਼ ਨਾ ਹੋਵੇ ਤਾਂ ਫਿਰ ਸਰਕਾਰ ਦੇ ਪਿੱਛੇ ਹੋਰ ਕਿੱਦਾਂ ਜਾਈਏ, ਉਹ ਸਾਨੂੰ ਦੱਸ ਦੇਣ।
ਤੇ ਦਬਾਅ ਬਣਾਉਣ ਦਾ ਕਰਕੇ ਜੋ ਹੈ ਬੰਨ ਲਾਉਣ ਦੀ ਗੱਲ ਹੈ।
ਬਿਲਕੁਲ, ਇਹ ਸਰਕਾਰ ਬਿਨਾਂ ਦਬਾਅ ਤੋਂ ਕੰਮ ਹੀ ਨਹੀਂ ਕਰਦੀ, ਤਾਂ ਫਿਰ ਦਬਾਅ ਬਣਾਉਣਾ ਹੀ ਪਏਗਾ। ਤੇ ਜੇ ਲੁਧਿਆਣਾ ਸ਼ਹਿਰ ਗੰਦ ਪਾ ਰਿਹਾ ਤੇ ਬਾਕੀ ਪੰਜਾਬ ਫਿਰ ਕਿਉਂ ਭੁਗਤੇ? ਜੇ ਬਾਕੀ ਪੰਜਾਬ ਨੂੰ ਪੀਣ ਦਾ ਪਾਣੀ ਨਸੀਬ ਨਹੀਂ ਹੋ ਰਿਹਾ ਤੇ ਸਾਨੂੰ ਫਿਰ ਉੱਨ ਰੰਗਣ ਲਈ ਪਾਣੀ ਚਾਹੀਦਾ ਹੋਵੇ, ਇਹ ਤਾਂ ਕੋਈ ਗੱਲ ਨਹੀਂ ਬਣਦੀ।
ਗੋਗੀ ਜੀ ਦਾ ਜਿਹੜਾ ਕੱਲ੍ਹ ਕਦਮ ਚੁੱਕਿਆ, ਉਸ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਨਹੀਂ, ਮੈਂ ਤਾਂ ਗੋਗੀ ਜੀ ਦਾ ਧੰਨਵਾਦ ਕਰਦਾ। ਉਹਨਾਂ ਦਾ ਡਰਾਮਾ ਕਰਨ ਨਾਲ ਸਾਡੇ ਇੱਥੇ ਸੰਗਤ 10-20% ਵੱਧ ਆਈ ਹੈ ਤੇ ਪਰ ਉਹਨਾਂ ਨੂੰ ਸਮਝ ਆ ਗਈ ਗੱਲ, ਇਹਦੇ ਵਾਸਤੇ ਵੀ ਧੰਨਵਾਦ ਕਰਦਾ। ਮੈਂ ਤਾਂ ਪਹਿਲਾਂ ਹੀ ਕਿਹਾ 116 ਰਹਿ ਗਏ ਆ, ਉਹਨਾਂ ਨੂੰ ਸਮਝਾਉਣਾ ਹੈ, ਗੋਗੀ ਜੀ ਨੂੰ ਸਮਝ ਆ ਗਈ, ਉਹਨਾਂ ਦਾ ਧੰਨਵਾਦ।